ਸ਼ੇ ਮੈਂ ਮਿੰਨੀ ਦੀ 15 ਤੱਕ ਨੂੰ ਗਈ ਸੀਗੀ ਮੇਰੀ ਅੰਬਰੀ ਸਰ ਤੋਂ ਬੰਬੇ ਦੀ ਸੀਗੀ ਸਟੇ ਸਟੇ ਤੋਂ ਬਾਅਦ ਆ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ ਮਾਸਕਟ ਤੋਂ ਗਾਮ ਹੈ ਜਦੋਂ ਮਾਸਕਟ ਉਤਰੇ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਸੌਣ ਚ ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ ਮੈਂ ਕਹਾ ਵੀ ਮੈਂ ਰਹੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦੋ ਹਨਾ ਤੇ ਮੈਂ ਉਹਨਾਂ ਨਾਲ ਟੈਕਸੀ ਨਾਲ ਬੈਠ ਗਈ ਮੈਂ ਕਹਾ ਚਲੋ ਠੀਕ ਆ ਮੈਂ ਬੈਠ ਜਾਂਦੀ ਆ ਤੇ ਉਸ ਤੋਂ ਬਾਅਦ ساری ਰਾਤ ਮੇਨਿੰਗ ਲੱਗ ਗਈ ਸੀਗੀ ਮੈਨੂੰ ਉੱਥੇ ਤੱਕ ਪਹੁੰਚਦੇ ਆ 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹਚਾਇਆ ਉੱਥੇ ਜਦੋਂ ਮੈਂ ਫਿਰ ਉਹਨਾਂ ਨੇ ਜਾਣਦੇ ਆ ਨੇ ਮੇਰਾ ਪਾਸਵਰਡ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੇਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮੈਂ ਕਿਹਾ ਠੀਕ ਆ ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜਾ ਖਰਾਬ ਨੇ ਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਫਿਰ ਇੱਕ ਫੈਮਿਲੀ ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ ਪਰ ਸਾਨੂੰ ਸਮਝ ਨਹੀਂ ਲੱਗਦੀ ਫਿਰ ਉਹ ਫਿਰ ਛੱਡ ਗਏ ਦੋ ਤਿੰਨ ਫੈਮਲੀਆਂ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ ਕਿਉਂ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰ ਕੁੱਟ ਕੀਤੀ ਜਿੱਦਾਂ ਉੱਥੇ ਉਸ ਤੋਂ ਬਾਅਦ ਆ ਫਿਰ ਮੈਨੂੰ ਉਹ ਨਾ ਫੈਮਲੀ ਚ ਇੱਕ ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਲੀ ਮੈਨੂੰ ਤਾਂ ਪਰੇਸ਼ਾਨ ਬਹੁਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ ਮੈਨੂੰ ਹਫਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ ਨਾ ਮੇਰੀ ਘਰ ਜਾਣਾ ਗੱਲ ਕਰਵਾਈ ਸੀਗੀ ਫਿਰ ਮੈਂਨਾਂ ਨੂੰ ਕਹਾਂ ਕਿ ਮੇਰੀ ਘਰ ਜਾਣਾ ਗੱਲ ਕਰਵਾ ਦੋ ਕਿ ਮੇਰੇ ਮੰਮਾ ਨਹੀਂ ਠੀਕ ਹੈਗੇ ਫਿਰ ਬੌਸ ਨੇ ਕਰਵਾਈ ਨਹੀਂ ਸੀਗੀ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨੇ ਮੈਂ ਖਾਂਦੀ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿਰ ਤੇ ਮਨੇ ਆਪਣਾ ਇੱਕ ਮਹੀਨਾ ਦਾ ਸਟ ਕਿਤਾ ਵੀ ਨਹੀਂ ਮੈਨੂੰ ਮੀਨ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ ਤੋਂ ਇਦਾਂ ਨਿਕਲਾਂਗੀ ਪਰ ਮੈਨੂੰ ਆਪਣੇ ਤੇ ਖੁਦ ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸਿਚਲ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਾਸਕਟ, ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ ਜਿਹਦਾ ਕਰਕੇ ਮਗਰੋਂ ਮਾਪੇ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਹੈ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ ਬਹੁਤ ਮਸਲੇ ਅੱਗੇ ਵੀ ਆ ਚੁੱਕਿਆ ਇਹ ਲੜਕੀ ਵੀ ਜਿਹੜੀ ਆ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਤੇ 25 ਜੂਨ ਦਾ ਦੀ ਵਾਪਸੀ ਹੋ ਗਈ ਸੀ ਚਲੋ ਮਾਰੇ ਕਿਰਪਾ ਕਰਨੇ ਬੱਚੇ ਆਪਣੇ ਘਰ ਸੁਖੀ ਬੈਠਣ ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਸੀ ਇਹ ਤਕਰੀਬਨ 100 ਤੋਂ ਉੱਪਰ ਜਿਹੜੀ ਹੈ ਲੜਕੀ ਹੈ ਵਾਪਸ ਅ ਅਗਰ ਇਹ ਉਹ ਮਰ ਚੁੱਕੇ ਆ ਜਿਹਦੇ ਨਾਲ ਇਹ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਅੰਬੈਸਡਰ ਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ ਉਥੇ ਇਹ ਬਹੁਤ ਆਇਆ ਕਿ ਜਿਹੜੇ ਉਥੇ ਬੱਚੇ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣਬੰਦੀ ਨੂੰ ਇਹ ਕਹਿ ਕੇ ਕਿ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੇਗਾ ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ ਸੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਆਰਾ ਇਹ ਬਾਰ ਬਾਰ ਜਿਹੜਾ ਹੈ ਇਸ ਗੱਲ ਨੂੰ ਅੰਗੋਲਕੇ ਸੀ ਬਾਹਰ ਜਾਣੇ ਆ ਤੇ ਮਗਰ ਫਸ ਜਾਂਨੇ ਆ ਫਿਰ ਬਹੁਤ ਤਕਲੀਫ ਹੁੰਦੀ ਆ ਇਸ ਵਾਸਤੇ ਸੀ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ ਖਾਸ ਕਰਕੇ ਲੜਕੀਆਂ ਵਾਸਤੇ ਸਤਿ ਸ੍ਰੀ ਅਕਾਲ